ਤੁਸੀਂ ਹਰੇਕ ਸਾਲ ਪੰਜਾਬ ਆਉਂਦੇ ਹੋ।
ਹਾਂਜੀ।
ਮੈਂ ਦੇਖਿਆ ਹਾਂਜੀ, ਹਰੇਕ ਸਾਲ 'ਚ ਤੁਹਾਡੇ ਗੇੜੇ ਹੁੰਦੇ ਆ।
ਤਾਂ ਸਾਲ 'ਚ ਤਿੰਨ ਤਿੰਨ ਵਾਰੀ ਵੀ। ਹਾਂ।
ਤੇ ਟਿਕਟਾਂ ਟੁਕਟਾਂ ਤੇ ਇੰਨੀਆਂ ਮਹਿੰਗੀਆਂ
ਹੂੰ।
ਤੇ ਹੁਣ ਗੱਲ ਇਹ ਹੈ ਕਿ ਅੱਜ ਦੇ ਚਲੋ ਮੁੰਡੇ ਖੁੰਡੇ ਜਿਹੜੇ ਕਲਾਕਾਰ ਹੈ, ਤੇ ਇਹਨਾਂ ਦੀ ਕਮਾਈ ਦਾ ਤੇ ਤੁਹਾਡੀ ਕਮਾਈ ਦਾ ਹੁਣ ਤਾਂ ਫਰਕ ਵੀ ਬਹੁਤ ਕੀ ਖਿੱਚ ਹੈ ਬਾਈ ਜੀ ਵੀ ਤੁਸੀਂ ਸਾਲ 'ਚ ਇੱਕ ਗੇੜਾ, ਦੋ ਗੇੜਾ, ਤਿੰਨ ਗੇੜਾ ਮਾਰਨਾ ਹੀ ਮਾਰਨਾ, ਗੇੜੇ ਤੇ ਗੇੜਾ?
ਬਹੁਤ ਬਹੁਤ ਫਰਕ ਹੈ। ਹਾਂਜੀ ਬਾਈ, ਗੱਲ ਇਹ ਵੀ ਆਪਾਂ
ਤੇ ਤੁਸੀਂ ਰਹਿੰਦੇ ਵੀ ਅੱਜ ਤੱਕ ਪਿੰਡ 'ਚ ਹੀ ਹੋ ਮੇਰੇ ਖਿਆਲ।
ਹਾਂ।
ਘਰ ਵੀ ਪਿੰਡ 'ਚ ਹੀ ਬਣਾਇਆ।
ਮੈਂ ਜਦੋਂ ਮੈਂ ਕੰਮ ਕੀਤਾ ਨਾ, ਜਦੋਂ ਮੈਂ ਸਟਰਗਲ ਕੀਤੀ ਹੈ, ਕੰਮ ਕੀਤਾ, ਤੇ ਉਹ ਤਾਂ ਤੁਹਾਨੂੰ ਮਾਰਕੀਟ ਦਿਹਾੜੀ ਲੱਭਣੀ ਹੈ ਤਾਂ ਤੁਹਾਨੂੰ ਚੌਂਕ 'ਚ ਜਾਣਾ ਪਊਗਾ, ਲੇਬਰ ਚੌਂਕ 'ਚ ਜਾਣਾ ਪੈਣਾ। ਕੋਈ ਕਰਮ ਵਾਲਾ ਹੁੰਦਾ ਜਿਹਨੂੰ ਘਰੇ ਬੈਠਿਆਂ ਮਿਲ ਜੇ, ਨਹੀਂ ਤਾਂ ਜਾਣਾ ਪਊਗਾ। ਉਹ ਮੈਂ ਸਮਝ ਲਓ ਮੈਂ ਕੰਮ ਕੀਤਾ, ਜਦੋਂ ਮੈਨੂੰ ਐਂ ਲੱਗਿਆ ਕਿ ਹਾਂ ਹੁਣ ਮੈਂ ਠੀਕ ਹੈ, ਬੱਚੇ ਮੇਰੇ ਸੈਟਲਡ ਹੈ, ਬੱਚੇ ਮੇਰੇ ਸਾਰੇ ਬ੍ਰਿਟਿਸ਼ ਹੈ, ਤੇ ਮੈਂ ਫਿਰ ਜਲੰਧਰ ਛੱਡ ਕੇ ਮੋਹਾਲੀ ਗਿਆ, ਲੇਕਿਨ ਮੋਹਾਲੀ ਮੈਨੂੰ ਮਾਫਕ ਨਹੀਂ ਆਈ। ਤਾਂ ਉਸ ਤੋਂ ਬਾਅਦ ਫਿਰ ਅਸੀਂ ਫਾਦਰ ਸਾਹਿਬ ਮੇਰੇ, ਉਹਨਾਂ ਦੀ ਚੂਕ ਉਹਨਾਂ ਟੁੱਟ ਗਿਆ ਸੀਗਾ। ਉਹ ਕਹਿੰਦੇ ਮੈਨੂੰ ਪਿੰਡ ਲੈ ਕੇ ਜਾਓ। ਮੇਰਾ ਪਿਓ ਕਹਿੰਦਾ ਮੈਂ ਸ਼ਹਿਰ 'ਚ ਨਹੀਂ ਰਹਿਣਾ, ਪਿੰਡ ਲੈ ਕੇ ਜਾਓ। ਅਸੀਂ ਉਹਨਾਂ ਨੂੰ ਪਿੰਡ ਲੈ ਕੇ ਆਏ। ਤਾਂ ਮੈਨੂੰ ਬੜਾ ਚਿਰ ਹੋ ਗਿਆ ਸੀ ਮੈਂ ਪਿੰਡ ਘੱਟ ਰਹਿੰਦਾ ਸੀਗਾ। ਪੰਦਰਾਂ ਵੀਹ ਸਾਲਾਂ ਬਾਅਦ ਜਦੋਂ ਅਸੀਂ ਪਿੰਡ ਆਏ, ਮੇਰੇ ਬੱਚੇ ਪਿੰਡ ਆਏ ਤੇ ਉਹਨਾਂ ਦੀ ਡੈਥ ਹੋ ਗਈ। ਉੱਥੇ ਕਾਫੀ ਸਮਾਂ ਮੈਨੂੰ ਰਹਿਣਾ ਪਿਆ, ਤਾਂ ਇੱਕ ਲਗਾਵ ਜਿਹਾ ਮੇਰਾ ਫਿਰ ਨਵੇਂ ਸਿਰੇ ਉੱਠ ਖੜਿਆ।
ਦੁਬਾਰਾ
ਹਾਂ, ਉੱਠ ਖੜਿਆ। ਤਾਂ ਪਿੰਡ 'ਚ ਰਹਿਣਾ ਵੀ ਮੈਨੂੰ ਬਹੁਤ ਮੁਸ਼ਕਲ ਹੋ ਰਿਹਾ ਸੀਗਾ, ਕਿਉਂਕਿ ਦੇਖੋ ਸਾਨੂੰ ਚਾਹੀਦੀ ਹੈ ਇਕਾਂਤ, ਸਾਨੂੰ ਚਾਹੀਦਾ ਪੀਸ, ਕਿ ਆਵਾਜ਼ ਕੋਈ ਬੇਸੁਰੀ ਆਵਾਜ਼ ਕੰਨਾਂ 'ਚ ਨਾ ਆਵੇ, ਮਿਊਜ਼ਿਕ ਨਹੀਂ ਬਣਨਾ, ਡਿਸਟਰਬੈਂਸ ਹੋਣੀ ਹੈ, ਫੋਨ ਨਹੀਂ ਸੁਣਿਆ ਜਾਣਾ। ਅਸੀਂ ਤਾਂ ਜਿਹਨਾਂ ਫੋਨ 'ਤੇ ਗੱਲ ਕਰਦੇ ਉੱਥੇ ਹੀ ਗਾਣਾ ਬਣ ਜਾਂਦਾ ਕਈ ਵਾਰੀ। ਸੋ ਮੈਂ ਪਿੰਡ 'ਚ ਡਿਸਟਰਬ ਹੋ ਰਿਹਾ ਸੀ, ਮੈਂ ਸੋਚਿਆ ਵੀ ਨਹੀਂ ਆਇਆ ਨਹੀਂ। ਫਿਰ ਮੈਂ ਪਿੰਡੋਂ ਬਾਹਰ ਇੱਕ ਜ਼ਮੀਨ ਦੇ ਵਿੱਚ ਜਾ ਕੇ, ਨਾ ਪਿੰਡ, ਨਾ ਖੇਤ, ਨਾ ਸ਼ਹਿਰ, ਪਰ ਸ਼ਹਿਰ ਵੀ ਵਿੱਚ ਹੈ, ਪਿੰਡ ਵੀ ਵਿੱਚ ਹੈ ਤੇ ਸਾਰਾ ਕੁਝ ਵਿੱਚ ਹੈ, ਐਦਾਂ ਦੀ ਲੋਕੇਸ਼ਨ ਮੈਂ ਲੱਭੀ ਬਾਗਾਂ ਦੇ ਵਿੱਚ। ਅੱਛਾ। ਜਦੋਂ ਉੱਥੇ ਘਰ ਬਣਾਇਆ, ਬਸ ਉਹ ਘਰ ਜੇ ਅਸੀਂ ਅਜੇ ਅਸੀਂ ਬਣਾ ਹੀ ਰਹੇ ਸੀਗੇ, ਬਣਦਿਆਂ ਬਣਦੇ ਪਹਿਲਾ ਮੁੰਡਾ ਉਹਦਾ ਮਤਲਬ ਅੰਗੇਜਮੈਂਟ ਹੋ ਗਈ, ਉਸ ਤੋਂ ਬਾਅਦ ਸਾਲ ਬਾਅਦ ਦੂਜੇ ਦੀ ਹੋ ਗਈ, ਔਰ ਉਹ ਦੋਨੇ ਮੁੰਡੇ ਜਿਹੜੇ ਆ ਐਡਾ ਖੁੱਲ੍ਹਾ ਘਰ ਮਤਲਬ ਕਨਾਲਾਂ 'ਚ ਬਣਾ ਕੇ, ਤਾਂ ਉਹ ਚਲੇ ਗਏ ਬਾਹਰ, ਉੱਡ ਗਏ।
ਉੱਡ ਗਏ।
ਤੇ ਮੈਂ ਤਾਂ ਉੱਡਦਾ ਰਹਿੰਦਾ ਸੀ, ਉੱਡਿਆ ਤੇ ਆ ਗਿਆ, ਉੱਡਿਆ ਤੇ ਆ ਗਿਆ। ਪਰ ਮੈਂ ਅੱਜ ਵੀ ਮੈਂ ਪਰਮਾਨੈਂਟ ਹਾਂ ਬਾਹਰ, ਲੇਕਿਨ ਮੈਂ ਮੇਰਾ ਜਿਹੜੀ ਰੂਹ ਹੈ, ਮੇਰੀ ਵਾਈਫ ਦੀ ਰੂਹ ਜਿਹੜੀ ਹੈ ਨਾ ਉਸ ਘਰ ਦੇ ਵਿੱਚ ਹੈ, ਉਹ ਚਾਰ ਮਰਲਿਆਂ 'ਚ ਰਹੀ ਹੈ ਸਦਾ।
ਅੱਛਾ।
ਤਾਂ ਉਹਦੀ ਇੱਕ ਤਮੰਨਾ ਹੁੰਦੀ ਸੀਗੀ, ਉਹ ਬੜੇ ਅਮੀਰ ਘਰ ਦੀ ਸੀ, ਮੈਂ ਗਰੀਬ ਘਰ ਦਾ ਸੀ, ਇੱਕ ਕਮਰਾ ਹੁੰਦਾ ਸੀ ਉਹੀ ਕੱਚਾ। ਤੇ ਮੈਂ ਫੀਲ ਕੀਤਾ ਕਿ ਮੇਰੀ ਘਰਵਾਲੀ ਦੀ ਇੱਕ ਤਮੰਨਾ, ਉਹਨੇ ਕਦੇ ਮੰਗਿਆ ਨਹੀਂ ਕੁਛ, ਨਾ ਉਹਨੂੰ ਸੁਰਖੀ ਚਾਹੀਦੀ ਹੈ, ਨਾ ਬਿੰਦੀ ਚਾਹੀਦੀ, ਨਾ ਪੈਸੇ ਚਾਹੀਦੇ, ਨਾ ਉਹਨੇ ਬੁਟੀਕ ਜਾਣਾ, ਨਾ ਉਹਨੇ ਕਿਤੇ, ਉਹਨੂੰ ਕੋਈ ਖਰਚਾ ਹੀ ਨਹੀਂ ਉਹਦਾ। ਪਰ ਇੱਕ ਮੈਂ ਗੱਲ ਸੁਣਦਾ ਸੀਗਾ ਵੀ ਮੈਂ ਚਾਰ ਮਰਲਿਆਂ 'ਚ ਹੀ ਰਹਿ ਗਈ, ਮੈਂ ਚਾਰ ਮਰਲਿਆਂ 'ਚ ਰਹਿ ਗਈ, ਦਾ ਮੈਂ ਸੋਚਿਆ ਵੀ ਤੈਨੂੰ ਹੁਣ ਘੱਟੋ ਘੱਟ ਕਨਾਲ 'ਚ ਮੈਂ ਰੱਖੂੰਗਾ।
ਖੁੱਲ੍ਹਾ ਘਰ ਹੋ। ਕਿਆ
ਔਰ ਉਹਦੇ ਵਿੱਚ ਅਸੀਂ ਘਰ ਘੱਟ ਬਣਾਇਆ, ਲੇਕਿਨ ਅਸੀਂ ਉਹਦੇ 'ਚ ਦੁਨੀਆ ਦਾ ਹਰ ਪੌਦਾ, ਦੁਨੀਆ ਦਾ ਹਰ ਔਰ ਅਸੀਂ ਆਲ੍ਹਣੇ, ਪੰਛੀ ਸਾਡੇ ਇੰਨੇ ਦੋਸਤ ਹੈ, ਉਹ ਸਾਨੂੰ ਇੰਗਲੈਂਡ ਤੋਂ ਖਿੱਚ ਕੇ ਪੰਛੀ ਲੈ ਕੇ ਆਉਂਦੇ ਆ ਸਾਡੇ।
ਮੈਂ ਦੇਖਿਆ ਵੀਡੀਓਜ਼ ਦੇ ਵਿੱਚ। ਕਿਆ ਬਾਤ ਹੈ।
ਪੰਛੀਆਂ ਦੀ ਖਾਤਰ
ਆਉਣਾ ਅਸੀਂ ਵੀ ਕਿਸੇ ਦਿਨ ਖਿੱਚੇ ਆਉਂਦੇ ਆ ਫਿਰ ਉੱਥੇ ਜਦੋਂ ਅਗਲੀ ਵਾਰੀ ਤੁਸੀਂ ਆਏ।
ਮੈਂ ਤੇ ਹਰ ਇੱਕ ਨੂੰ ਕਹਿੰਦਾ ਭਾਈ ਲੋਕੀ, ਤੇ ਬਣਾਇਆ ਸੀਗਾ ਉਦੋਂ ਸਾਡੇ ਇਲਾਕੇ 'ਚ ਕੱਚਾ ਕਮਰਾ ਕਿਸੇ ਦਾ ਨਹੀਂ ਸੀਗਾ, ਕੱਚਾ ਕੋਠਾ।
ਮੈਂ ਦੇਖਿਆ ਵੀਡੀਓ
ਤੇ ਉਹੀ ਲਾਈਟਾਂ ਪੁਰਾਣੀਆਂ ਜਿਹੜੀਆਂ ਟਿਕ ਟਿਕ ਵਾਲੀਆਂ, ਲੋਕੀ ਆ ਕੇ ਫੋਟੋਆਂ ਕਰਾਉਣ ਵਾਸਤੇ ਆਉਂਦੇ, ਜਿਹਨੂੰ ਜਾਣਦਾ ਨਹੀਂ ਹੁੰਦਾ ਸੀ, ਲੋਕੀ ਕਹਿੰਦੇ ਸੀ ਫੋਟੋ ਕਰਾਉਣੀ ਇੱਕ, ਅਸੀਂ ਕਹਿੰਦੇ ਕਰਾ ਲਓ।
ਹਾਂਜੀ, ਉਹ
ਹੁਣ ਤਾਂ ਉੱਥੇ ਫਿਲਮ ਸਿਟੀ ਬੜੀ ਬਣ ਗਈ, ਬੜੇ ਲੋਕਾਂ ਨੇ ਪੱਕਿਆਂ ਨੂੰ ਕੱਚਾ ਕਰਕੇ ਬਣਾ ਲਿਆ।
ਹਾਂ ਜੀ।
ਤੇ ਇਹ ਲਗਾਵ ਹੈ ਜਿਹੜਾ ਨਾ, ਇਹ ਖਿੱਚ ਕੇ ਲਿਆਉਂਦਾ। ਤੇ ਤਮੰਨਾ ਇਹੀ ਹੈ ਵੀ ਕੋਈ ਟਾਈਮ ਐਸਾ ਆਵੇ ਕਿ ਇੱਥੇ ਹੀ ਮਰੀਏ, ਇੱਥੇ ਹੀ ਸਾਹ ਅਖੀਰ ਦਾ ਲਿਖਣ, ਇਸੇ ਮਿੱਟੀ 'ਚ ਹੀ ਜਾਈ ਜਾਏ।
ਜਾਂਦੇ ਜਾਂਦੇ ਟਾਈਮ ਬਹੁਤ ਲੈ ਲਿਆ ਅਜੇ ਤੁਹਾਡਾ। ਗੱਲ ਤੁਸੀਂ ਸਿਹਰੇ ਪੜ੍ਹਨ ਦੀ ਗਈ ਸੀ ਨਾ ਵੀ ਸਿਹਰੇ, ਉਹ ਇੱਕ ਅਸੀਂ ਛੋਟੇ ਹੁੰਦਿਆਂ ਨੇ ਉਹ ਸਾਰੀ ਉਹ ਰਵਾਇਤ ਦੇਖੀ ਆ।